ਸਾਡਾ ਹੱਕ ਪ੍ਰੋਗਰਾਮ। ਗੱਲ ਕਰਾਂਗੇ ਪਠਾਨਕੋਟ ਤੇ ਸੁਜਾਨਪੁਰ ਦੀ, ਜਿੱਥੇ ਕਿ ਬੱਸ ਸਟਾਪ ਬੰਦ ਹੋਣ ਕਰਕੇ ਲੋਕ ਬੜੀ ਪਰੇਸ਼ਾਨੀ ਦੇ ਸਬਬ ਵਿੱਚ ਲੰਘ ਰਹੇ ਨੇ, ਜਿਸ ਕਰਕੇ ਲੋਕਾਂ ਨੇ ਕਈ ਦਫਾ ਇਸ ਗੱਲ ਨੂੰ ਪ੍ਰਸ਼ਾਸਨ ਦੇ ਦਾਇਰੇ ਵਿੱਚ ਲਿਆਂਦਾ। ਇਲਾਕੇ ਦੇ ਲੋਕਾਂ ਦਾ ਮੰਨਣਾ ਹੈ ਕਿ ਬੰਦ ਪਏ ਬੱਸ ਸਟਾਪ ਦਾ ਪ੍ਰਸ਼ਾਸਨ ਕੋਲ ਕਈ ਵਾਰ ਮੁੱਦਾ ਚੁੱਕਿਆ ਗਿਆ, ਪਰ ਹਾਲੇ ਤੱਕ ਇਸ ਵਿਸ਼ੇ ਤੇ ਧਿਆਨ ਤੱਕ ਨਹੀਂ ਦਿੱਤਾ ਗਿਆ।
ਕਹਿਣਾ ਇਹ ਚਾਹੁੰਦੇ ਹਾਂ ਵੀ ਲੋਕੀ ਬਹੁਤ ਪਰੇਸ਼ਾਨ ਹੋ ਰਹੇ ਆ। ਕਈਆਂ ਨੇ ਇੱਥੋਂ ਜੰਮੂ ਜਾਣਾ ਹੁੰਦਾ ਆ, ਉਹਦੀ ਵੀ ਇੱਥੇ ਹੈਨੀ, ਚੰਡੀਗੜ੍ਹ ਕੋਈ ਵੀ ਇੱਥੇ ਬੱਸ ਖਲੋਂਦੀ ਨਹੀਂ ਆ। ਤੇ ਅਜੇ ਤੱਕ ਨਾ ਪ੍ਰਸ਼ਾਸਨ ਨਾ ਸਰਕਾਰਾਂ ਕੋਈ ਧਿਆਨ ਨਹੀਂ ਦੇਣ ਡੀਆਂ ਵੀ ਬੱਸ ਸਟੈਂਡ ਜ਼ਰੂਰੀ ਹੈ। ਕਈ ਸਰਕਾਰਾਂ ਆਈਆਂ ਤੇ ਕਈ ਚੱਲ ਗਈਆਂ ਨੇ, ਫਿਲਹਾਲ ਕਿਸੇ ਦਾ ਇੱਧਰ ਧਿਆਨ ਨਹੀਂ ਦਿੰਦਾ। ਅਸੀਂ ਸਰਕਾਰ ਅੱਗੇ ਬੇਨਤੀ ਕਰਨੇ ਆ ਵੀ ਬੱਸ ਸਟੈਂਡ ਬਹੁਤ ਜ਼ਰੂਰੀ ਆ ਤੇ ਜਲਦੀ ਤੋਂ ਜਲਦੀ ਬਣਾਇਆ ਜਾਏ, ਸਖਤ ਜ਼ਰੂਰਤ ਹੈ ਦੀ, ਲੋਕੀ ਬਹੁਤ ਪਰੇਸ਼ਾਨ ਹੋ ਰਹੇ ਨੇ।
ਜਿੱਦਾਂ ਸਾਡੇ ਸੁਜਾਨਪੁਰ ਤੋਂ ਬਹੁਤ ਪੁਰਾਣੀ ਬੱਸ ਸਟੈਂਡ ਦੀ ਸਮੱਸਿਆ ਚੱਲੀ ਆ ਰਹੀ ਆ, ਉਹ ਅੱਜ ਤੱਕ ਬਿਲਕੁਲ ਹੱਲ ਨਹੀਂ ਹੋਈ। ਤਕਰੀਬਨ ਅੱਜ ਸੁਜਾਨਪੁਰ ਸ਼ਹਿਰ ਦੇ ਲਾਗੇ ਆਲੇ ਦੁਆਲੇ ਪੰਜਾਹ ਤੋਂ ਸੱਠ ਹਜ਼ਾਰ ਦੀ ਆਬਾਦੀ ਆ। ਇਹ ਸਾਡੇ ਬਹੁਤ ਹੀ ਮਤਲਬ ਦਾ ਪੁਰਾਣਾ ਮੁੱਦਾ ਆ, ਜਿਹੜਾ ਕਈ ਸਦੀਆਂ ਤੋਂ ਚੱਲਦਾ ਆ ਰਿਹਾ ਤੇ ਅੱਜ ਤੱਕ ਇਹ ਹੱਲ ਨਹੀਂ ਹੋਇਆ। ਤੇ ਇਲੈਕਸ਼ਨ ਫੇਰ ਬਗਣਾ ਕਮੇਟੀਆਂ ਦੇ, ਚਾਹੇ ਬਗਣਾ ਵਿਧਾਨ ਸਭਾ ਦੇ ਵੀ ਆ ਰਹੇ ਆ, ਪਰ ਇਹ ਮਤਲਬ ਕਹਣਾ ਵਿਸ਼ਵਾਸਨ ਨਹੀਂ ਦੇ ਕੇ ਮਤਲਬ ਕਹਣਾ ਰਹਿ ਜਾਂਦਾ। ਅਸੀਂ ਮਤਲਬ ਕਹਣਾ ਸਰਕਾਰ ਅੱਗੇ, ਐਮ ਐਲ ਏ ਅੱਗੇ ਮਤਲਬ ਕਹਣਾ ਇਹ ਗੁਜ਼ਾਰਿਸ਼ ਕਰਦੇ ਹਾਂ ਕਿ ਇਸ ਮਸਲੇ ਨੂੰ ਛੇਤੀ ਤੋਂ ਛੇਤੀ ਹੱਲ ਕੀਤਾ ਜਾਏ ਤਾਂ ਕਿ ਲੋਕਾਂ ਨੂੰ ਸੁਵਿਧਾ ਮਿਲ ਸਕੇ।
ਇੱਕ ਤਾਂ ਸ਼ਹਿਰ ਵਾਸੀ, ਉਹਦੇ ਨਾਲ ਦੇ ਪਿੰਡ ਵਾਲੇ ਨੇ ਜਿਹੜੇ, ਇਹਨਾਂ ਸਾਰਿਆਂ ਨੂੰ ਬਹੁਤ ਵੱਡੀ ਮੁਸ਼ਕਲ ਆ। ਇਹਦਾ ਮੁੱਦਾ ਸਾਡੇ ਐਮਐਲਏ ਨਰੇਸ਼ਪੁਰੀ ਜੀ ਨੇ ਵਿਧਾਨ ਸਭਾ 'ਚ ਵੀ ਉਠਾਇਆ ਸੀ, ਪਰ ਹੱਲ ਅਜੇ ਤੱਕ ਵੀ ਕੋਈ ਨਹੀਂ ਹੋਇਆ। ਬਹੁਤ ਲੰਮੇ ਸਮੇਂ ਤੋਂ ਇਹ ਚੱਲਦਾ ਆ ਰਿਹਾ। ਜਦੋਂ ਵਜ਼ਾਰਤਾਂ ਆਉਂਦੀਆਂ ਨੇ, ਉਹ ਕਹਿੰਦੇ ਆ ਜੀ ਅਸੀਂ ਬਣਾ ਦਿਆਂਗੇ, ਅਸੀਂ ਬਣਾ ਦਿਆਂਗੇ। ਅੱਜ ਤੱਕ ਕਿਸੇ ਵੀ ਵਜ਼ਾਰਤ ਨੇ ਇਹਦੇ ਵੱਲ ਕੋਈ ਧਿਆਨ ਨਹੀਂ ਦਿੱਤਾ। ਵਾਅਦਾ ਕਰਦੇ ਨੇ ਤੇ ਬਾਅਦ ਦੇ ਵਿੱਚ ਮੁੱਕਰ ਮੱਕਰ ਜਾਂਦੇ ਨੇ। ਇਹ ਚਾਹੇ ਵਜ਼ਾਰਤ ਕਿਸੇ ਦੀ ਵੀ ਆਈ ਆ, ਸਾਰਿਆਂ ਨੇ ਵਾਅਦੇ ਹੀ ਕੀਤੇ ਤੇ ਪਰੇਸ਼ਾਨੀ ਸਾਡੇ ਅਹ ਜਿਹੜੇ ਇੱਥੋਂ ਰਹਿਣੇ ਵਾਲੇ ਲੋਕ ਆ, ਪਿੰਡਾਂ ਦੇ ਲੋਕ ਆ ਜਾਂ ਸ਼ਹਿਰ ਦੇ ਆ, ਪਰੇਸ਼ਾਨੀ ਸਾਨੂੰ ਲੋਕਾਂ ਨੂੰ। ਸਾਡੇ ਬੱਚਿਆਂ ਨੇ ਬਾਹਰ ਪੜ੍ਹਨ ਜਾਣਾ ਹੁੰਦਾ, ਕਿਸੇ ਨੇ ਚੰਡੀਗੜ੍ਹ ਜਾਣਾ, ਉਹਦੇ ਵਾਸਤੇ ਸਾਨੂੰ ਸਪੈਸ਼ਲ ਪਠਾਨਕੋਟ ਜਾਣਾ ਪੈਂਦਾ।
ਸਰ, ਇਹ ਬੱਸ ਸਟਾਪ ਰਘੁਨਾਥ ਸਹਾਇਪੁਰੀ ਜੀ ਨੇ ਬਣਵਾਇਆ ਸੀ ਇੱਥੇ, ਤੇ ਲੋਕਡਾਊਨ ਤੋਂ ਬਾਅਦ ਬੱਸ ਸਟੈਂਡ ਨਹੀਂ ਚੱਲਿਆ। ਲੋਕਡਾਊਨ ਤੋਂ ਪਹਿਲਾਂ ਇੱਕ ਅਫਸਰ ਆਏ ਸੀ, ਈਵਨ ਕਿ ਉਹਨਾਂ ਨੇ ਪ੍ਰਾਈਵੇਟ ਬੱਸ ਤੱਕ ਇੱਥੇ ਰੁਕਵਾਈ ਸੀ ਤੇ ਉਸ ਤੋਂ ਬਾਅਦ ਕਿਸੇ ਨੇ ਨਹੀਂ ਪੁੱਛਿਆ। ਦਸ ਲੱਖ ਰੁਪਇਆ ਇਹਦੇ ਉੱਪਰ ਲਗਾਇਆ ਗਿਆ। ਦੇਖ ਲਓ ਤੁਸੀਂ ਕਿਤੇ ਵੀ ਕਿ ਦਸ ਲੱਖ ਦਾ ਕੁਛ ਲੱਗਿਆ ਨਹੀਂ ਲੱਗਿਆ। ਇਹ ਸਭ ਵਧੀਆ ਸਲੈਪਾਂ ਸੀ, ਸਭ ਟੁੱਟੀਆਂ ਗਈਆਂ।
ਸੁਜਾਨਪੁਰ ਦੀ ਇੱਕ ਵੱ- ਬਹੁਤ ਵੱਡੀ ਪ੍ਰੋਬਲਮ ਹੈਗੀ ਹੈ, ਜਿਹੜਾ ਬੱਸ ਸਟੈਂਡ ਜਿਹੜਾ ਹੈਗਾ ਪ੍ਰੋਪਰ ਨਹੀਂ ਹੈਗਾ ਇੱਥੇ।
ਸਰ, ਮੈਂ ਰਾਮਮੂਰਤੀ ਸ਼ਰਮਾ, ਡਾਇਰੈਕਟਰ ਸੂਰਯਵੰਸ਼ੀ ਰਾਮਾ ਨਾਟਕ ਕਲੱਬ।
ਸੁਜਾਨਪੁਰ ਜਿਹੜਾ ਨਾ, ਉਹ ਇੱਕ ਇਹੋ ਜਿਹਾ ਕਸਬਾ ਬਣ ਚੁੱਕਾ ਹੈ ਜਿਹਨੂੰ ਹਰ ਸਰਕਾਰਾਂ ਨੇ ਦੋਹਾ ਹੀ ਹੈ, ਕਿਉਂਕਿ ਇੱਥੇ ਅੱਜ ਤੱਕ ਪਚੱਤਰ ਛਿਹੱਤਰ ਸਾਲ ਦੇਸ਼ ਨੂੰ ਆਜ਼ਾਦ ਹੋਏ ਹੋ ਗਿਆ, ਮਗਰ ਸੁਜਾਨਪੁਰ ਵਾਸੀ ਤੇ ਨਾਲ ਲੱਗਦੇ ਲੱਗਦੇ ਪਿੰਡ ਜਿਹੜੇ ਨਾ, ਅੱਜ ਤੱਕ ਮੂਲਭੂਤ ਸੁਵਿਧਾਵਾਂ, ਜਿਹੜੇ ਮੂਲਭੂਤ ਸੁਵਿਧਾ, ਆਮ ਸੁਵਿਧਾਵਾਂ ਹੋਣੀ ਚਾਹੀਦੀਆਂ ਨੇ ਇੱਕ ਪਰਸਨਲ ਬੰਦੇ ਨੂੰ ਨਹੀਂ, ਕਿਉਂਕਿ ਜੇ ਇੱਥੇ ਬੱਸ ਸਟੈਂਡ ਬਣ ਜਾਂਦਾ ਹੈ ਤੇ ਇੱਕ ਬੰਦੇ ਨੂੰ ਨਹੀਂ, ਸੁਜਾਨਪੁਰ ਬਤਾਲੀ ਹਜ਼ਾਰ ਦੀ ਆਬਾਦੀ ਹੈ, ਉਹਦੇ ਨਾਲ ਅੱਗੇ ਦਸ ਵੀਹ ਹਜ਼ਾਰ ਲੋਕੀ ਪਿੰਡ ਦੇ ਵੀ ਹਨ, ਉਹਨਾਂ ਨੂੰ ਵੀ ਇਹਦਾ ਫਾਇਦਾ ਮਿਲਦਾ ਹੈ।
ਛੋਟੇ ਹੁੰਦੇ ਤੋਂ ਇਹ ਚੀਜ਼ਾਂ ਦੇਖਣ ਆ ਰਹੀ ਹੈ, ਜਿਹੜਾ ਕਿ ਸਾਨੂੰ ਹੀ ਕਿਤੇ ਆਪਣਾ ਕੋਈ ਟੈਸਟ ਦੇਣ ਜਾਣੇ ਪੈਂਦਾ ਸੀ ਤਾਂ ਵੀ ਕੋਈ ਬੱਸ ਸਟੈਂਡ ਨਹੀਂ ਸੀ। ਰਘੁਨਾਥ ਸਾਹਿਬਪੁਰੀ ਨੇ ਬਹੁਤ ਹੀ ਮੁਸ਼ੱਕਤ ਦੇ ਬਾਅਦ ਇੱਥੇ ਬੱਸ ਸਟੈਂਡ ਤੇ ਨਹੀਂ ਬਣ ਸਕਿਆ, ਇੱਕ ਬੱਸ ਸਟਾਪ ਬਣਾਇਆ ਸੀ, ਜਿਹੜਾ ਕਿ ਤੁਸੀਂ ਦੇਖ ਹੀ ਰਹੇ ਹੋ ਕਿ ਉਹਦੀ ਅੱਜ ਕਿੱਦਾਂ ਦੀ ਹਾਲਤ ਹੋ ਗਈ ਹੈ। ਬੱਸ ਸਟਾਪ ਦੇ ਵਿੱਚ ਇੱਥੇ ਟਿਕਟ ਮਿਲਦੀ ਰਹੀ ਹੈ ਸੁਜਾਨਪੁਰ ਦੀ। ਜਦੋਂ ਸਰਕਾਰਾਂ ਚੇਂਜ ਹੋਈਆਂ, ਮੈਂ ਕਿਸੇ ਸਰਕਾਰ ਦਾ ਨਾਂ ਨਹੀਂ ਲਵਾਂਗਾ ਕਿ ਹਾਂ ਉਹ ਸਰਕਾਰ ਆਈ ਉਹਨਾਂ ਨੇ ਬੰਦ ਕਰਾਇਆ। ਰਘੁਨਾਥ ਸਾਹਿਬਪੁਰੀ ਦੇ ਬਾਅਦ ਜਿਹੜੀ ਵੀ ਸਰਕਾਰ ਆਈ, ਜਿਹੜੇ ਵੀ ਮੌਜੂਦਾ ਐਮਐਲਏ ਆਏ, ਉਹਨਾਂ ਨੇ ਇਸ ਓਰ ਧਿਆਨ ਨਹੀਂ ਦਿੱਤਾ। ਕਿਸੇ ਨੇ ਚਾਹੀਦਾ ਕਿ ਨਰੇਸ਼ਪੁਰੀ ਦੇ ਪਿਤਾ ਸ਼੍ਰੀ ਰਘੁਨਾਥ ਸਾਹਿਬਪੁਰੀ ਨੇ ਬਹੁਤ ਹੀ ਸੁਧਾਰ ਕੀਤਾ ਸੁਜਾਨਪੁਰ ਦਾ, ਕੋਸ਼ਿਸ਼ ਵੀ ਕੀਤੀ ਔਰ ਪੈਂਹਠ ਪਰਸੈਂਟ ਜਿਹੜਾ ਕੰਮ ਹੀ ਸੁਜਾਨਪੁਰ ਦੇ ਬੱਸ ਸਟੈਂਡ ਦਾ ਹੋ ਚੁੱਕੇ ਦਾ ਸੀ, ਨੀਂਹ ਪੱਥਰ ਹੋ ਚੁੱਕੇ ਦਾ ਸੀ, ਸਟਾਪ ਬਣ ਗਿਆ ਦਾ ਸੀ। ਠੀਕ ਹੈ, ਨਵੀਂ ਸਰਕਾਰ ਆਈ ਹੈ, ਨਵੇਂ ਬੰਦਿਆਂ ਨੂੰ ਮੌਕਾ ਦੇਣਾ ਚਾਹੀਦਾ, ਪਰ ਉਹਨਾਂ ਨੂੰ ਆਪਣੀ ਵਾਹਵਾਹੀ ਖੱਟਣ ਵਾਸਤੇ ਪੈਂਤੀ ਪਰਸੈਂਟ ਕੰਮ ਹੋਰ ਕਰ ਦਿੰਦੇ ਨਾ, ਤੇ ਇੱਥੇ ਇੱਕ ਬੱਸ ਸਟਾਪ ਨਹੀਂ, ਬੱਸ ਸਟੈਂਡ ਹੋਣਾ ਸੀ।
ਇਸ ਵੇਲੇ ਅਸੀਂ ਸੁਜਾਨਪੁਰ ਦੇ ਬੱਸ ਸਟਾਪ ਤੇ ਮੌਜੂਦ ਹੈਗੇ ਹਾਂ ਔਰ ਹਾਲਤ ਜਿਹੜੇ ਹੈਗੇ ਆ ਉਹ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਇਸ ਬੱਸ ਸਟਾਪ ਦੀ ਹਾਲਤ ਕੀ ਹੈਗੀ ਆ। ਅਹ ਕੋਈ ਬਿਜਲੀ ਦਾ ਪ੍ਰਬੰਧ ਨਹੀਂ ਹੈਗਾ ਔਰ ਇਸ ਤਰ੍ਹਾਂ ਇਹ ਬੱਸ ਸਟਾਪ ਜਿਹੜਾ ਹੈਗਾ ਇਹ ਬੰਦ ਪਿਆ ਹੈਗਾ ਤੇ ਕੋਈ ਵੀ ਬੱਸ ਨਹੀਂ ਰੁਕਦੀ ਹੈਗੀ। ਤੇ ਅਹ, ਇੱਥੋਂ ਦੇ ਵਿਧਾਇਕ ਜਿਹੜੇ ਹੈਗੇ ਨਰੇਸ਼ ਪੁਰੀ, ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਵੀ ਇਹ ਮੁੱਦਾ ਉਠਾਇਆ ਸੀਗਾ ਕਿ ਸੁਜਾਨਪੁਰ ਦਾ ਬੱਸ ਸਟਾਪ ਜਿਹੜਾ ਹੈਗਾ ਇਹ ਪ੍ਰੋਪਰ ਤਰੀਕੇ ਨਾਲ ਚੱਲਣਾ ਚਾਹੀਦਾ ਹੈਗਾ ਔਰ ਅ, ਇਸ ਬੱਸ ਸਟਾਪ ਨੂੰ ਅਪਗ੍ਰੇਡ ਕਰਕੇ ਇੱਕ ਬੱਸ ਸਟੈਂਡ ਜਿਹੜਾ ਹੈਗਾ ਉਹ ਬਣਾਇਆ ਜਾਣਾ ਚਾਹੀਦਾ ਹੈਗਾ ਤਾਂ ਕਿ ਲੋਕਾਂ ਨੂੰ ਸਾਰੀਆਂ ਫੈਸਿਲਿਟੀਆਂ ਮਿਲ ਸਕਣ। ਪਰ ਫਿਰ ਵੀ ਕਈ ਸਰਕਾਰਾਂ ਜਿਹੜੀਆਂ ਹੈਗੀਆਂ ਉਹਨਾਂ ਨੇ ਇਹਦੇ ਤੇ ਕੰਮ ਕੀਤਾ, ਲੇਕਿਨ ਬੱਸ ਸਟਾਪ ਜਿਹੜਾ ਹੈਗਾ ਉਹ ਚਾਲੂ ਨਹੀਂ ਹੋਇਆ ਹੈਗਾ। ਇਸ ਸਰਕਾਰ ਦੇ ਵੀ ਚਾਰ ਸਾਲ ਨਿਕਲ ਚੁੱਕੇ ਨੇ, ਅ, ਆਵਾਜ਼ ਜਿਹੜੀ ਹੈਗੀ ਹੈ ਵਿਧਾਨ ਸਭਾ ਤੱਕ ਪਹੁੰਚੀ ਹੈਗੀ ਹੈ, ਲੇਕਿਨ ਫਿਰ ਵੀ ਇਹ ਬੱਸ ਸਟਾਪ ਜਿਹੜਾ ਹੈਗਾ ਉਹ ਚਾਲੂ ਨਹੀਂ ਹੋਇਆ ਹੈਗਾ। ਅਜੇ ਮਹਾਜਨ, ਜ਼ੀ ਮੀਡੀਆ, ਪਠਾਨਕੋਟ।
ਤਾਂ ਕੀਰਤਪੁਰ ਸਾਹਿਬ ਦੀ ਗੱਲ ਕਰਾਂ, ਨਗਰ ਪੰਚਾਇਤ ਦੇ ਵਾਰਡ ਨੰਬਰ ਛੇ ਦੇ ਵਾਸੀ ਲੰਬੇ ਅਰਸੇ ਤੋਂ ਗੰਦੇ ਪਾਣੀ ਦੀ ਨਿਕਾਸੀ ਨਾ ਹੋਣ ਕਰਕੇ ਨਰਕ ਦੇ ਵਿੱਚ ਜ਼ਿੰਦਗੀ ਕੱਟ ਰਹੇ ਨੇ। ਹਾਲਾਤ ਤਾਂ ਇੱਥੋਂ ਤੱਕ ਪਹੁੰਚ ਗਏ ਨੇ ਕਿ ਲੋਕਾਂ ਨੇ ਐਲਾਨ ਕਰ ਦਿੱਤਾ ਹੈ ਕਿ ਜੋ ਲੀਡਰ ਇਹ ਕੰਮ ਕਰਵਾਏਗਾ ਉਸ ਨੂੰ ਹੀ ਵੋਟ ਭੁਗਤਾਈ ਜਾਏਗੀ।
ਪਾਣੀ ਆ ਆ ਟੁੱਟ ਕੇ ਆਉਂਦਾ, ਬੰਨ ਟੁੱਟ ਜਾਂਦਾ ਇਹ ਟੂਟੀ ਚੋਈ ਦਾ।
ਅੱਛਾ ਅੱਛਾ ਜੀ।
ਹਾਂਜੀ, ਤੇ ਕਈ ਵਾਰੀ ਲੋਕਾਂ ਦੇ ਘਰਾਂ 'ਚ ਪਾਣੀ ਵੜ ਜਾਂਦਾ, ਰੋਟੀ ਨੂੰ ਵੀ ਬੜਾ ਤੰਗਦਾਰੀ ਹੁੰਦੀ। ਲੰਗਰਾਂ 'ਚੋਂ ਰੋਟੀਆਂ ਗੁਰਦੁਆਰਿਆਂ 'ਚੋਂ ਲਿਆ ਲਿਆ ਕੇ ਅਸੀਂ ਆਪਣਾ ਟਾਈਮ ਕੱਢਦੇ ਹਾਂ।
ਉਹ ਘਰਾਂ 'ਚ ਪਾਣੀ ਵੜਦਾ, ਫਿਰ ਕੀ ਕੀ ਨੁਕਸਾਨ ਕੀ ਹੁੰਦਾ?
ਨੁਕਸਾਨ ਕੱਪੜੇ ਹੋ ਜਾਂਦੇ ਆ ਖਰਾਬ, ਮੇਰੇ ਸਾਡੇ ਬੈੱਡ ਬੁੱਡ ਅਲਮਾਰੀਆਂ ਦੇ ਵਿੱਚ ਸਾਰਾ ਪਾਣੀ ਆ।
ਸਾਡੀ ਸਮੱਸਿਆ ਦਾ ਕੀ ਕਰੀਏ ਜੀ? ਚਾਲੀ ਸਰਪੰਚ ਪੰਚ ਜਿਤਾਤੇ ਇੱਥੇ ਮਾਰਾ, ਜਿਹੜਾ ਪ- ਸਾਡਾ ਪ੍ਰਧਾਨ ਬਣਿਆ ਦਾ ਹੈ, ਉਹਨੇ ਵੀ ਸਾਡੀ ਕੋਈ ਸੁਣਾਈ ਨਹੀਂ ਕੀਤੀ। ਜਦੋਂ ਵੋਟਾਂ ਦਾ ਟਾਈਮ ਹੁੰਦਾ, ਤੁਹਾਡਾ ਬਹੁਤ ਕੁਝ ਬਣਾਵਾਂਗੇ, ਬਹੁਤ ਕੁਝ ਬਣਾਵਾਂਗੇ। ਜਦ ਵੋਟ ਨਿਕਲ ਜਾਂਦੀ ਹੈ ਤਾਂ ਸਾਨੂੰ ਕੋਈ ਪੁੱਛਦਾ ਨਹੀਂ, ਛੱਤਰ ਰੱਖਦੇ ਨੇ।
ਬਰਸਾਤਾਂ ਦੇ ਟਾਈਮ 'ਤੇ ਸਾਡੇ ਪਾਣੀ ਬਹੁਤ ਜ਼ਿਆਦਾ ਹੁੰਦਾ, ਘਰਾਂ ਵਿੱਚ ਘੁੰਮਦਾ, ਰੋਟੀ ਬਣਾਉਣ ਦੀ ਬਹੁਤ ਦਿੱਕਤ ਆ ਜਾਂਦੀ ਜੀ। ਕੋਈ ਨਿਕਾਸੀ ਨਹੀਂ ਕੀਤੀ ਜਾਂਦੀ ਸਾਡੇ ਵਾਰਡ ਦੀ ਇਸ ਵਿੱਚ। ਦੇਖੋ ਹੁਣ ਵੀ ਕਿੰਨਾ ਪਾਣੀ ਖੜ੍ਹਿਆ ਹੈ। ਸਾਨੂੰ ਸਰਕਾਰ ਨੂੰ ਇਹੀ ਬੇਨਤੀ ਹੈ ਕਿ ਸਾਡੀ ਮਦਦ ਕੀਤੀ ਜਾਵੇ, ਸਾਡੇ ਵਾਰਡ ਦੀ ਜੋ ਵੀ ਹੈ ਕੰਮ ਕੀਤੇ ਜਾਣ।
ਅਸੀਂ ਇਸ ਵਕਤ ਖੜੇ ਹਾਂ ਸ਼੍ਰੀ ਕੀਰਤਪੁਰ ਸਾਹਿਬ ਨਗਰ ਪੰਚਾਇਤ ਦੇ ਵਾਰਡ ਨੰਬਰ ਛੇ ਦੇ ਵਿੱਚ। ਇਸ ਵਾਰਡ ਦੀ ਸਮੱਸਿਆ ਹੈ ਕਿ ਇਸ ਵਾਰਡ ਦੇ ਵਿੱਚ ਪਾਣੀ ਦੀ ਨਿਕਾਸੀ ਨਹੀਂ ਹੈ। ਲਗਾਤਾਰ ਲੋਕ ਨਗਰ ਪੰਚਾਇਤ ਤੋਂ, ਆਪਣੇ ਹਲਕੇ ਦੇ ਐਮਸੀ ਤੋਂ ਵੀ ਲਗਾਤਾਰ ਮੰਗ ਕਰਦੇ ਰਹੇ ਨੇ ਕਿ ਉਹਨਾਂ ਦੀ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਵਾਰਡ ਨੰਬਰ ਛੇ ਦੀਆਂ ਕਿ ਜਿੱਥੇ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਪਾਣੀ ਜਿਹੜਾ ਗਲੀਆਂ ਦੇ ਵਿੱਚ ਖੜਿਆ ਹੋਇਆ ਨਜ਼ਰ ਆਉਂਦਾ ਹੈ। ਸੋ ਇਹ ਬਿਮਾਰੀਆਂ ਦਾ ਕਾਰਨ ਵੀ ਕਿਤੇ ਨਾ ਕਿਤੇ ਬਣਦਾ ਜਾ ਰਿਹਾ। ਲੋਕਾਂ ਨੇ ਸਾਨੂੰ ਆਪਣੀ ਸਮੱਸਿਆ ਦੱਸਦੇ ਹੋਏ ਦੱਸਿਆ ਕਿ ਬਰਸਾਤਾਂ ਦੇ ਮੌਸਮ ਦੇ ਵਿੱਚ ਇੱਥੇ ਸਾਡਾ ਸੰਪਰਕ ਜਿਹੜਾ ਹੈ ਹੋਰ ਵਾਰਡਾਂ ਦੇ ਨਾਲੋਂ, ਸ਼ਹਿਰ ਦੇ ਨਾਲੋਂ ਟੁੱਟ ਜਾਂਦਾ ਹੈ। ਪਾਣੀ ਜਿਹੜਾ ਹੈ ਇਸ ਕਦਰ ਵੱਧ ਜਾਂਦਾ ਹੈ ਕਿ ਲੋਕਾਂ ਦੇ ਘਰਾਂ ਦੇ ਵਿੱਚ ਕਾਫੀ ਨੁਕਸਾਨ ਜਿਹੜਾ ਕਰਦਾ ਹੈ। ਇੱਥੋਂ ਤੱਕ ਕਿ ਸਕੂਲਾਂ ਦੇ ਵਿੱਚ ਜਿਹੜੇ ਬੱਚੇ ਜਾਂਦੇ ਨੇ ਉਹ ਵੀ ਨਹੀਂ ਜਾ ਪਾਉਂਦੇ, ਉਹਨਾਂ ਦੇ ਬਸਤੇ, ਉਹਨਾਂ ਦੀਆਂ ਵਰਦੀਆਂ ਤੱਕ ਖਰਾਬ ਹੋ ਜਾਂਦੀਆਂ। ਸੋ ਲਗਾਤਾਰ ਲੋਕ ਆਪਣੇ ਐਮਸੀ ਤੋਂ ਮੰਗ ਕਰ ਰਹੇ ਨੇ ਕਿ, ਆਪਣੀ ਸਰਕਾਰ ਤੋਂ ਮੰਗ ਕਰ ਰਹੇ ਨੇ ਕਿ ਜਲਦ ਤੋਂ ਜਲਦ ਉਹਨਾਂ ਦੀ ਸਮੱਸਿਆ ਦਾ ਹੱਲ ਕੀਤਾ ਜਾਵੇ। ਅੱਕੇ ਹੋਏ ਲੋਕਾਂ ਨੇ ਮੀਡੀਆ ਦੇ ਨਾਲ, ਸਾਡੇ ਜ਼ੀ ਮੀਡੀਆ ਦੇ ਨਾਲ ਗੱਲਬਾਤ ਦੌਰਾਨ ਇਹ ਵੀ ਕਿਹਾ ਹੈ ਕਿ ਜਿਹੜਾ ਕਿਉਂਕਿ ਹੁਣ ਇਲੈਕਸ਼ਨ ਜਿਹੜੇ ਨੇ ਨਗਰ ਕੌਂਸਲ, ਨਗਰ ਪੰਚਾਇਤ ਦੇ ਆ ਗਏ ਨੇ, ਤੇ ਜਿਹੜਾ ਇਹਨਾਂ ਦੀ ਇਸ ਸਮੱਸਿਆ ਦਾ ਪਹਿਲਾ ਹੱਲ ਕਰੇਗਾ ਉਸ ਨੂੰ ਹੀ ਵੋਟ ਪਾਉਣਗੇ, ਨਹੀਂ ਤਾਂ ਕਿਸੇ ਨੂੰ ਵੀ ਇਹ ਵੋਟ ਨਹੀਂ ਪਾਉਣਗੇ, ਕਿਉਂਕਿ ਲਗਾਤਾਰ ਇਹਨਾਂ ਤੋਂ ਇਸ ਸਮੱਸਿਆ ਨੂੰ ਲੈ ਕੇ ਵੋਟਾਂ ਜਿਹੜੀਆਂ ਜ਼ਰੂਰ ਕੌਂਸਲ ਦੇ ਜਿਹੜੇ ਐਮਸੀ ਨੇ, ਨਗਰ ਪੰਚਾਇਤ ਦੇ ਜਿਹੜੇ ਐਮਸੀ ਨੇ ਉਹ ਹਾਸਲ ਕਰਦੇ ਰਹੇ ਨੇ, ਮਗਰ ਇਹਨਾਂ ਦੀ ਸਮੱਸਿਆ ਜਿਉਂ ਦੀ ਤਿਉਂ ਬਣੀ ਹੋਈ ਹੈ। ਸੋ ਲਗਾਤਾਰ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ ਮੀਡੀਆ ਤੇ ਕਿ ਕਿਸ ਤਰੀਕੇ ਨਾਲ ਇਹ ਪਾਣੀ, ਖੜਾ ਪਾਣੀ ਵੀ ਕਿਤੇ ਨਾ ਕਿਤੇ ਮੱਛਰ ਪੈਦਾ ਕਰਕੇ ਬਿਮਾਰੀਆਂ ਦਾ ਕਾਰਨ ਵੀ ਕਿਤੇ ਨਾ ਕਿਤੇ ਬਣਦਾ ਜਾ ਰਿਹਾ। ਸੋ ਲਗਾਤਾਰ ਇਸ ਵਾਰਡ ਨੰਬਰ ਛੇ ਦੀ ਸਮੱਸਿਆ ਜਿਹੜੀ ਹੈ ਪਾਣੀ ਦੀ ਨਿਕਾਸੀ ਦੀ ਸਭ ਤੋਂ ਵੱਡੀ ਸਮੱਸਿਆ ਹੈਗੀ ਹੈ, ਜਿਹੜੀ ਕਿ ਕਾਫੀ ਲੰਬੇ ਅਰਸੇ ਤੋਂ ਜਿਹੜੀ ਚੱਲਦੀ ਆ ਰਹੀ ਆ। ਸੋ ਇਸ ਨਿਕਾਸੀ ਦੇ ਨਾਲ ਨਾਲ ਬਰਸਾਤਾਂ ਦੇ ਮੌਸਮ ਦੇ ਵਿੱਚ ਜਿਹੜਾ ਪਾਣੀ ਭਾਰੀ ਮਾਤਰਾ ਦੇ ਵਿੱਚ ਆ ਕੇ ਇੱਥੇ ਦੇ ਘਰਾਂ ਦੇ ਵਿੱਚ ਨੁਕਸਾਨ ਕਰਦਾ ਹੈ, ਉਸ ਤੋਂ ਵੀ ਕਾਫੀ ਪਰੇਸ਼ਾਨ ਜਿਹੜੇ ਆ ਇਸ ਨਗਰ ਪੰਚਾਇਤ ਦੇ ਵਾਰਡ ਨੰਬਰ ਛੇ ਦੇ ਲੋਕ। ਸੋ ਇਹਨਾਂ ਨੇ ਮੰਗ ਕੀਤੀ ਹੈ ਕਿ ਇਸ ਸਮੱਸਿਆ ਦਾ ਤੁਰੰਤ ਹੱਲ ਕੀਤਾ ਜਾਵੇ, ਨਹੀਂ ਤਾਂ ਉਹ ਕਿਸੇ ਵੀ
ਐਮਸੀ ਨੂੰ ਜਿਹੜਾ ਜਿਹੜਾ ਇਹਨਾਂ ਕੋਲ ਉਮੀਦਵਾਰ ਆਏਗਾ, ਉਹਨੂੰ ਵੋਟ ਨਹੀਂ ਪਾਣਗੇ। ਅਗਰ ਉਹਨਾਂ ਦੀ ਸਮੱਸਿਆ ਦਾ ਹੱਲ ਪਹਿਲਾਂ ਕੀਤਾ ਜਾਂਦਾ ਹੈ ਤਾਂ ਉਸ ਉਮੀਦਵਾਰ ਨੂੰ ਇਹ ਵੋਟ ਜ਼ਰੂਰ ਦੇਣਗੇ। ਵਿਮਲ ਕੁਮਾਰ, ਜ਼ੀ ਮੀਡੀਆ, ਸ਼੍ਰੀ ਕੀਰਤਪੁਰ ਸਾਹਿਬ।
ਤਾਂ ਸੰਗਰੂਰ ਸੁਨਾਮ ਦੇ ਮਹਿਲਾ ਚੌਂਕ ਦੀ ਗੱਲ ਕਰਾਂਗੇ। ਕਿਸਾਨ ਅੰਦੋਲਨ ਦੇ ਸ਼ਹੀਦਾਂ ਦੀ ਯਾਦ ਵਿੱਚ ਵੱਡੀ ਗਿਣਤੀ ਵਿੱਚ ਚਰਚਾਵਾਂ ਕੀਤੀਆਂ ਗਈਆਂ। ਕਈ ਸਾਲਾਂ ਤੋਂ ਮਹਿਲਾ ਚੌਂਕ ਦੀ ਸਾਫ਼ ਸਫਾਈ ਨਹੀਂ ਕੀਤੀ ਗਈ। ਸਥਾਨਕ ਨਿਵਾਸੀਆਂ ਨੇ ਕਿਹਾ ਕਿ ਲੱਗੇ ਹੋਏ ਬੂਟਿਆਂ ਨੂੰ ਪਾਣੀ ਤੱਕ ਵੀ ਨਹੀਂ ਮਿਲ ਰਿਹਾ। ਜਿਹੜੇ ਬੂਟੇ ਦਰਖਤ ਸੁੱਕਦੇ ਜਾ ਰਹੇ ਨੇ, ਹਰਿਆਵਲ ਖਤਮ ਹੁੰਦੀ ਜਾ ਰਹੀ ਹੈ, ਗਰਿੱਲਾਂ ਤੱਕ ਟੁੱਟ ਚੁੱਕੀਆਂ ਨੇ, ਇੱਥੋਂ ਤੱਕ ਕਿ ਸਿਰਫ ਨਾਮ ਦਾ ਹੀ ਚੌਂਕ ਬਣ ਕੇ ਰਹਿ ਚੁੱਕਿਆ ਹੈ।
ਸੰਗਰੂਰ ਦਾ ਮੁੱਦਾ ਲੈ ਕੇ ਅਸੀਂ ਜੀ ਮੀਡੀਆ ਦੇ ਵਿੱਚ ਹਾਜ਼ਰ ਹੋਏ ਹਾਂ। ਅਸੀਂ ਅੱਜ ਮੁੱਦਾ ਲੈ ਕੇ ਆਏ ਹਾਂ ਸੰਗਰੂਰ ਦਾ ਮਹਿਲਾ ਚੌਕ, ਜਿਸ ਚੌਕ ਦੀ ਸਥਿਤੀ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਇੱਥੇ ਨਿਸ਼ਾਨ ਸਾਹਿਬ ਵੀ ਲੱਗਿਆ ਹੋਇਆ ਹੈ ਤੇ ਕਿਸਾਨ ਮੋਰਚੇ ਦੇ ਵਿੱਚ ਜਿਹੜੇ ਸ਼ਹੀਦ ਹੋਏ ਸੀ, ਜਿਹੜੇ ਕਿਸਾਨ ਉੱਥੇ ਪੂਰੇ ਹੋ ਗਏ ਸੀ, ਉਹਨਾਂ ਦੇ ਨਾਮ ਲਿਖੇ ਹੋਏ ਨੇ, ਨਿਸ਼ਾਨ ਸਾਹਿਬ ਜ਼ਰੂਰ ਲੱਗਿਆ ਹੋਇਆ। ਪਰ ਤੁਸੀਂ ਇਸ ਚੌਕ ਦੀ ਸਥਿਤੀ ਦੇਖ ਸਕਦੇ ਹੋ ਕਿ ਚੌਕ ਦੀ ਸਥਿਤੀ ਕੀ ਬਣੀ ਹੋਈ ਹੈ। ਜਿਹੜੇ ਬੂਟੇ ਨੇ ਉਹ ਖਤਮ ਹੋ ਚੁੱਕੇ ਨੇ। ਕਈ ਸਾਲਾਂ ਤੋਂ ਇਹਨਾਂ ਬੂਟਿਆਂ ਨੂੰ ਨਾ ਤਾਂ ਕੋਈ ਪਾਣੀ ਲੱਗਿਆਗਾ, ਨਾ ਉਰੇ ਕੋਈ ਮਾਲੀ ਹੈ। ਇਕੱਲੇ ਇੱਕ ਚੌਕ ਦਾ ਇਹ ਹਾਲ ਨਹੀਂ ਹੈ, ਪੂਰੇ ਸੰਗਰੂਰ ਦੇ ਵਿੱਚ ਜਿੰਨੇ ਵੀ ਚੌਕ ਬਣੇ ਹੋਏ ਨੇ, ਜਿੰਨੇ ਵੀ ਬੂਟੇ, ਚਾਹੇ ਪੁਲਾਂ ਥੱਲੇ ਬੂਟੇ ਲਾਏ ਗਏ ਸੀ, ਉਹ ਸਾਰੇ ਖਤਮ ਹੋ ਚੁੱਕੇ ਨੇ। ਬਹੁਤ ਮਹਿੰਗੇ ਬੂਟੇ ਨੇ ਤੇ ਇਹ ਜਾਨਵਰਾਂ ਦਾ ਅੱਡਾ ਬਣ ਚੁੱਕੇ ਨੇ। ਇਹਨਾਂ ਦੀ ਦੇਖ ਰੇਖ ਨਹੀਂ ਕੀਤੀ ਜਾ ਜਾ ਰਹੀ। ਅਸੀਂ ਗੱਲ ਕਰਾਂਗੇ ਆਰਟੀਵੀ ਆਰਟੀ ਐਕਟਿਵਿਸਟ ਨੇ ਕਮਲ ਨੰਦ ਜੀ, ਸਮਾਜ ਸੇਵੀ ਨੇ, ਉਹਨਾਂ ਗੱਲ ਕਰਾਂਗੇ। ਕਮਲ ਨੰਦ ਜੀ, ਕਿਸ ਤਰ੍ਹਾਂ ਦੇਖਦੇ ਹੋ ਇਸ ਚੌਕਾਂ ਨੂੰ, ਜਿਹੜੇ ਹਾਲਾਤ ਬਣੇ ਹੋਏ ਨੇ ਸੰਗਰੂਰ ਦੇ? ਕਈ ਚੌਕ ਨੇ, ਪਟਿਆਲਾ ਗੇਟ ਚੌਕ ਹੈ, ਬਰਨਾਲਾ ਕੈਂਚੀ ਹੈ, ਮਹਿਲਾ ਚੌਕ ਹੈ, ਇੱਥੇ ਨਿਸ਼ਾਨ ਸਾਹਿਬ ਵੀ ਲੱਗਿਆ ਹੋਇਆ ਹੈਗਾ, ਪਰ ਇਹਦੀ ਸਥਿਤੀ ਕੀ ਬਣੀ ਹੋਈ ਹੈ?
ਸਥਿਤੀ ਨਾ ਜੀ, ਇਹ ਚੌਕ ਤੁਸੀਂ ਸਪੈਸੀਫਿਕਲੀ ਦੇਖੋਗੇ, ਇੱਥੇ ਕੋਈ ਬੂਟਾ ਜਿਹੜਾ ਹੈ ਉਹ ਸਹੀ ਤਰੀਕੇ ਨਾਲ ਨਹੀਂ ਚੱਲ ਰਿਹਾ। ਇਹ ਤਾਂ ਨੈਚੁਰਲੀ ਜਿਹੜੀ ਗਰੋਥ ਹੋ ਰਹੀ ਹੈ ਹੋ ਰਹੀ ਹੈ, ਇਹਦੀ ਕੋਈ ਜ਼ੀਰੋ ਮੇਨਟੇਨੈਂਸ ਹੈ। ਇਹ ਤੇ ਐ ਸਮਝ ਲਓ ਵੀ ਲੱਖਾਂ ਰੁਪਈਆ ਇਹ ਚੌਕ ਤੇ ਲੱਗ ਗਿਆ ਹੋਊਗਾ, ਲੱਖਾਂ ਰੁਪਈਏ ਦੇ ਬੂਟੇ ਵੀ ਲੱਗੇ ਹੋਣਗੇ ਔਰ ਉਹ ਲੱਖਾਂ ਰੁਪਈਆ ਐ ਸਮਝ ਲਓ ਮਿੱਟੀ 'ਚ ਸਾਰਾ ਮਿਲ ਗਿਆ। ਹੁਣ ਇਹ ਨਿਸ਼ਾਨ ਸਾਹਿਬ ਅਸੀਂ ਕਹਿੰਦੇ ਹਾਂ, ਅਸੀਂ ਬੇਅਦਬੀਆਂ ਦੀ ਗੱਲ ਕਰਦੇ ਹਾਂ, ਹੁਣ ਨਿਸ਼ਾਨ ਸਾਹਿਬ ਲੱਗੇ ਹੋਏ ਆ, ਇੱਧਰ ਮਹਾਤਮਾ ਬੁੱਧ ਦੀ ਫੋਟੋ ਲਗਾ ਰੱਖੀ ਹੈ। ਹੁਣ ਬੇਅਦਬੀ ਕਿਸ ਤਰ੍ਹਾਂ, ਇਹ ਬੇਅਦਬੀ ਹੋਇਆ, ਕੋਈ ਸਫਾਈ ਨਹੀਂ ਹੈ ਇੱਥੇ, ਗੰਦ ਪਿਆ ਹੋਇਆ। ਅੱਛਾ, ਜਾਨਵਰ ਇੱਥੇ ਉੱਪਰ ਚੜ੍ਹ ਜਾਂਦੇ ਆ, ਸਾਰਾ ਸਮਾਨ ਪੱਟ ਕੇ ਲੈ ਗਏ, ਜਾਨਵਰ ਇੱਥੇ ਆ ਜਾਂਦੇ ਆ, ਜਾਨਵਰਾਂ ਦੀ ਚਰਗਾਹ ਵਾਂਗੂ ਸਮਝ ਲਓ ਬਣ ਗਈ ਹੈ ਇਹ ਬੂਟੇ, ਹੋਰ ਕੁਝ ਨਹੀਂ ਰਿਹਾ ਇੱਥੇ।
ਤੁਸੀਂ ਕੀ ਸਮਝਦੇ ਹੋ ਵੀ ਸਰਕਾਰਾਂ ਕੋਲ ਜੇ ਫੰਡ ਦੀ ਦਿੱਕਤ ਨਹੀਂ, ਇਹਦਾ ਸੋਲੂਸ਼ਨ ਹੋ ਸਕਦਾ ਹੈਗਾ ਜਿਸ ਤਰ੍ਹਾਂ ਸ਼ਹਿਰ ਦੇ ਵਿੱਚ ਖੂਬਸੂਰਤੀ ਵੀ ਵਧੀ ਰਹੇ ਤੇ ਇਹਦੀ ਦੇਖ ਰੇਖ ਵੀ ਹੋ ਜੇ?
ਸਰ, ਇਹੋ ਜਿਹੀਆਂ ਚੀਜ਼ਾਂ ਦਾ ਬੜਾ ਸਿੰਪਲ ਜਿਹਾ ਤਰੀਕਾ ਹੁੰਦਾ। ਸਰਕਾਰ ਦੇ ਕੋਲੇ ਕੈਪੈਕਸ, ਕੈਪੀਟਲ ਸਮਝੋ, ਕੈਪੀਟਲ ਲਗਾਉਣ ਨੂੰ ਹੁੰਦੀ ਹੈ, ਇੱਕ ਵਾਰ ਦਾ ਖਰਚਾ ਕਰ ਦਿੰਦੇ ਆ। ਨੜਿਨਵੇਂ ਪਰਸੈਂਟ ਮੈਂ ਇਹ ਚੀਜ਼ਾਂ ਦੇਖੀਆਂ ਵੀ ਜਿੱਥੇ ਵੀ ਇੱਕ ਵਾਰ ਕੈਪੀਟਲ ਲਗਾਤੀ, ਉਹ ਤੋਂ ਬਾਅਦ ਜਿਹੜਾ ਉਹ ਤੇ ਖਰਚਾ ਕਰਨਾ। ਹੁਣ ਲਾਈਟ ਲਗਾਤੀ, ਲਾਈਟ ਤਾਂ ਲਗਾ ਦੇਣਗੇ, ਜੇ ਬੱਲਬ ਫਿਊਜ਼ ਹੋ ਗਿਆ ਫਿਰ ਦੁਬਾਰਾ ਇਹਨਾਂ ਕੋਲੇ ਠੀਕ ਕਰਨ ਦੇ ਪੈਸੇ ਨਹੀਂ ਆਣੇ।
ਇਸੇ ਤਰ੍ਹਾਂ ਉਦੋਂ ਫੰਡਿੰਗ ਆਈ ਹੋਊਗੀ ਕਿਤੋਂ ਨਾ ਕਿਤੋਂ ਤੇ ਚੌਂਕ ਤਾਂ ਬਣਾਤਾ, ਉਹਦੀ ਮੇਨਟੇਨੈਂਸ ਉਹ ਜ਼ੀਰੋ।
ਹਾਂਜੀ, ਕੀ ਨਾਮ ਹੈ ਜੀ, ਕੀ ਕਹਿਣਾ ਚਾਹੋਗੇ? ਚੌਂਕ ਹੈ, ਜੇ ਆਪਾਂ ਸ਼ਹਿਰ ਦੀ ਗੱਲ ਕਰੀਏ, ਪੁਲਾਂ ਥੱਲੇ ਵੀ ਪਾਰਕ ਬਣੇ ਸੀਗੇ, ਚੌਂਕਾਂ ਦੇ ਵਿੱਚ ਵੀ ਵਧੀਆ ਬੂਟੇ ਲਗਾਏ ਗਏ ਸੀ, ਪਰ ਅੱਜ ਕੀ ਸਥਿਤੀ ਬਣੀ ਹੋਈ ਹੈ?
ਸਥਿਤੀ ਤਾਂ ਜੀ ਇੱਥੇ ਤੁਸੀਂ ਚੌਂਕ ਦੇ ਵਿੱਚ ਦੇਖ ਹੀ ਰਹੇ ਹੋਗੇ, ਸੰਗਰੂਰ ਦੇ ਬਾਕੀ ਚੌਕ ਵੀ ਨੇ। ਇਹ ਚੌਕ ਜਿਸ ਦਿਨ ਇਸ ਦਾ ਉਦਘਾਟਨ ਹੋਇਆ ਸੀ, ਇਹ ਆਪਣਾ ਕਿਸਾਨਾਂ ਦੇ ਯਾਦ ਦੇ ਵਿੱਚ ਜੋ ਦਿੱਲੀ 'ਚ ਸ਼ਹੀਦ ਹੋਏ ਸੀਗੇ, ਉਹਨਾਂ ਦੀ ਯਾਦ ਦੇ ਵਿੱਚ ਬਣਾਇਆ ਗਿਆ ਸੀ। ਉਸ ਦਿਨ ਵੀ ਅਸੀਂ ਆਏ ਸੀ, ਬਹੁਤ ਵਧੀਆ ਮੇਨਟੇਨ ਕਰਿਆ ਗਿਆ ਸੀਗਾ। ਬਟ ਅਸੀਂ ਅੱਜ ਦੁਬਾਰਾ ਆ ਕੇ ਦੇਖ ਰਹੇ ਹਾਂ ਕਿ ਇੱਥੇ ਹਾਲਾਤ ਬਹੁਤ ਮਾੜੇ ਹੋ ਰਹੇ ਨੇ। ਆਹ ਦੇਖੋ, ਗੰਦ ਪਿਆ ਹੋਇਆ ਹੈਗਾ ਤੇ ਨਸ਼ੇੜੀਆਂ ਦਾ ਅੱਡਾ ਬਣਿਆ ਪਿਆ, ਜਾਨਵਰਾਂ ਦਾ ਅੱਡਾ ਬਣਿਆ ਪਿਆ ਹੈਗਾ। ਇੱਥੋਂ ਤਕਰੀਬਨ ਤਕਰੀਬਨ ਦੋ ਸੌ ਤਿੰਨ ਸੌ ਫੁੱਟ ਦੇ ਉੱਪਰ ਮਿਊਨਿਸਪਲ ਕਮੇਟੀ ਦਾ ਦਫ਼ਤਰ ਹੋਊਗਾ। ਤੁਸੀਂ ਇਹ ਦੇਖੋ ਵੀ ਇਹਦੇ ਵਿੱਚ ਇੱਕ ਮਿਊਨਿਸਪਲ ਕਮੇਟੀ ਦਾ ਵੈਸੇ ਫਰਜ਼ ਬਣਦਾ, ਇਹ ਤਾਂ ਫੇਲ ਹੈਗੀ, ਸ਼ਹਿਰ ਦੇ ਵਿੱਚ ਫੇਲ ਹੈ ਮਿਊਨਿਸਪਲ ਕਮੇਟੀ। ਬਟ ਇਹ ਹੁਣ ਇਹਨਾਂ ਨੂੰ ਚਾਹੀਦਾ, ਇਹ ਅੱਜ ਤੋਂ ਇਹ ਚੌਂਕ ਤੋਂ ਪਹਿਲਾਂ ਇਹ ਭਾਰਤ ਪੈਟਰੋਲੀਅਮ ਦੇ ਅੰਡਰ ਸੀਗਾ, ਉਹ ਉਸ ਟਾਈਮ ਕੇਅਰ ਕਰਦੇ ਹੁੰਦੇ ਸੀ। ਉਸ ਤੋਂ ਬਾਅਦ ਪ੍ਰਸ਼ਾਸਨ ਨੇ ਆਪਣੇ ਅੰਡਰ ਲੈ ਲਿਆ ਸੀਗਾ। ਸਿੰਗਲਾ ਸਾਹਿਬ ਨੇ ਇਸ ਦਾ ਉਦਘਾਟਨ ਕਰਿਆ ਸੀ, ਇਹ ਚੌਂਕ ਨੂੰ ਬਣਵਾਇਆ ਸੀ। ਖੰਡਾ ਸਾਹਿਬ ਲੱਗਿਆ ਹੋਇਆ, ਮਾਨ ਸਾਹਿਬ ਨੇ ਕਿਹਾ ਵਧੀਆ ਗੱਲ ਹੈ, ਖੰਡਾ ਸਾਹਿਬ ਨਨਕਾਣਾ ਚੌਂਕ 'ਚ ਵੀ ਲੱਗਿਆ, ਉਸ ਦੀ ਕੇਅਰ ਹੋ ਰਹੀ ਹੈ। ਤਾਂ ਕਮ ਸੇ ਕਮ ਖੰਡਾ ਸਾਹਿਬ ਦੀ ਇੱਕ ਆਪਣੇ ਧਰਮ ਦਾ ਪ੍ਰਤੀਕ ਹੈ, ਇਸ ਦੀ ਕੇਅਰ ਤਾਂ ਹੋਣੀ ਚਾਹੀਦੀ ਹੈ। ਚੌਂਕ ਤਾਂ ਚਲੋ ਬਾਅਦ ਦੀ ਗੱਲ ਹੈ, ਤੁਸੀਂ ਚੌਂਕ ਵੀ ਤੁਸੀਂ ਕਿਉਂ ਨਹੀਂ ਕਰ ਰਹੇ? ਤਾਂ ਇਹ ਫੇਲੀਅਰ ਹੈ ਪੰਜਾਬ।
ਤੁਸੀਂ ਕੀ ਸਮਝਦੇ ਹੋ ਜੀ, ਜਿਹੜੇ ਬੂਟੇ ਲੱਗੇ ਹੋਏ ਨੇ, ਇਹਨੂੰ ਤਾਂ ਰੋਜ਼ ਆਪਾਂ ਘਰ ਦੇ ਵਿੱਚ ਵੀ ਬੂਟੇ ਲਾਉਂਦੇ ਆ ਤਾਂ ਰੋਜ਼ ਪਾਣੀ ਦੇਣਾ ਪੈਂਦਾ, ਦੇਖ ਰੇਖ ਕਰਨੀ ਪੈਂਦੀ ਹੈ। ਇੱਥੇ ਤਾਂ ਮੈਨੂੰ ਲੱਗਦਾ ਕਈ ਸਾਲ ਹੋ ਗਏ ਜੀ ਪਾਣੀ ਨਹੀਂ ਲੱਗੇ ਨੂੰ।
ਜਿਹੜਾ ਮੈਂ ਇਹ ਸਮਝਦਾ ਜੀ ਵੀ ਜਿਹੜਾ ਇਹ ਚੌਕ ਦੀ ਨੂੰ ਮੇਨਟੇਨੈਂਸ ਜਾਂ ਇਹਦੀ ਦੇਖ ਰੇਖ ਕਰਨਾ ਘੱਟੋ ਘੱਟ ਨਗਰ ਕੌਂਸਲ ਦੀ ਜ਼ਿੰਮੇਵਾਰੀ ਤਾਂ ਬਣਦੀ ਹੈ ਨਾ। ਜੇ ਕਿਸੇ ਸੀ ਐਸ ਆਰ ਵਾਲੀ ਕੰਪਨੀ ਨੂੰ ਵੀ ਦੇਣਾ, ਉਹ ਵੀ ਨਗਰ ਕੌਂਸਲ ਦੀ ਜ਼ਿੰਮੇਵਾਰੀ ਬਣਦੀ ਹੈ। ਜੇ ਉਹ ਇਸ ਦੀ ਜ਼ਿੰਮੇਵਾਰੀ ਸਮਝਣ ਤਾਂ ਉਹ ਇਸ ਨੂੰ ਕਿਸੇ ਐਸੀ ਕੰਪਨੀ ਨੂੰ ਦੇ ਦੇਣਾ ਚਾਹੀਦਾ, ਜੇ ਇਹਨਾਂ ਤੋਂ ਨਹੀਂ ਹੁੰਦਾ, ਜਿਹੜੀ ਕੰਪਨੀ ਆਪਣੇ ਸੀ ਐਸ ਆਰ ਦੇ ਵਿੱਚੋਂ ਇਹਦੀ ਮੇਨਟੇਨੈਂਸ ਕਰੇ। ਇਹ ਚੌਕ ਬਹੁਤ ਵਧੀਆ ਤਰੀਕੇ ਦੇ ਨਾਲ ਦੋ ਹਜ਼ਾਰ ਇੱਕੀ ਦੇ ਵਿੱਚ ਸਾਡੇ ਜੋ ਪੰਜਾਬ ਦੇ ਕਿਸਾਨ ਸ਼ਹੀਦ ਹੋਏ ਸੀ, ਉਹਨਾਂ ਦੀ ਯਾਦ ਦੇ ਵਿੱਚ, ਉਹਨਾਂ ਦੀ ਯਾਦ ਨੂੰ ਸਮਰਪਿਤ ਇਹ ਚੌਕ ਬਣਿਆ ਸੀ। ਬਾਕੀ ਵੀ ਸਾਰੇ ਸ਼ਹਿਰ ਦੇ ਜਿੰਨੇ ਚੌਕ ਨੇ ਬਹੁਤ ਵਧੀਆ ਬਣੇ ਹੋਏ ਸੀ, ਲੇਕਿਨ ਆਹ ਚਾਰ ਸਾਲਾਂ ਦੇ ਵਿੱਚ ਇੰਨਾ ਕੁ ਸੱਤਿਆਨਾਸ਼ ਹੋ ਗਿਆ ਕਿ ਅਸੀਂ ਤਾਂ ਇਹ ਦਿਖ ਰਿਹਾ ਸੰਗਰੂਰ ਦੇ ਵਿੱਚ ਕੋਈ ਸਰਕਾਰ ਨਾ ਆਉਂਦੀ, ਕੋਈ ਸਰਕਾਰ ਦਾ ਕੋਈ ਇੱਥੇ ਵਿਧਾਇਕ ਨਹੀਂ ਹੈ, ਕੋਈ ਪ੍ਰਸ਼ਾਸਨ ਨਹੀਂ, ਸਾਨੂੰ ਤਾਂ ਲੱਗਦਾ ਹੀ ਨਹੀਂ ਵੀ ਇੱਥੇ ਕੁਝ ਹੈਗਾ। ਇੰਨਾ
ਹਰਪਾਲ ਹਰਪਾਲ ਸੋਨੂ ਜੀ, ਕੀ ਕਹੋਗੇ? ਇਹ ਕਾਂਗਰਸ ਦੀ ਸਰਕਾਰ ਸੀ, ਅਸੀਂ ਵੀ ਦੇਖਿਆਗਾ ਚੌਂਕਾਂ ਦੇ ਵਿੱਚ ਬੂਟੇ ਲਾਏ ਗਏ, ਦਰਖਤ ਲਗਾਏ ਗਏ, ਸਾਰੇ ਕਿਤੇ ਨਾ ਕਿਤੇ ਉਹਨਾਂ ਦੀ ਕੇਅਰ ਹੋ ਨਹੀਂ ਰਹੇ, ਖਤਮ ਹੁੰਦੇ ਜਾ ਰਹੇ ਨੇ। ਧਾਰਮਿਕ ਚਿੰਨ੍ਹ ਸਥਾਪਿਤ ਕੀਤੇ ਗਏ, ਉਹ ਨਾ ਕੋਈ ਸਾਫ਼ ਸਫਾਈ ਹੈ ਚੌਂਕਾਂ ਦੀ, ਨਾ ਕੋਈ ਬੁਰੇ ਹਾਲ ਹੈ। ਸ਼ਹਿਰ ਦੇ ਬਾਹਰੋਂ ਜਿਹੜੇ ਜ਼ਿਲ੍ਹਿਆਂ 'ਚ ਲੋਕ ਆਉਂਦੇ ਹੋਣਗੇ, ਉਹ ਕੀ ਸਮਝਦੇ ਹੋਣਗੇ?
ਬਿਲਕੁਲ ਕੀਰਤੀ ਜੀ, ਤੁਸੀਂ ਅੱਜ ਬਹੁਤ ਵਧੀਆ ਮੁੱਦਾ ਚੁੱਕਿਆ ਸਾਡੇ ਇਸ ਚੌਂਕ ਨੂੰ ਲੈ ਕੇ, ਕਿਉਂਕਿ ਇਹ ਜਿਹੜਾ ਚੌਂਕ ਹੈ ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਵਿਜੇਂਦਰ ਸਿੰਗਲਾ ਜੀ, ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਸੀ ਤਾਂ ਜਿਹੜੇ ਸਾਡੇ ਸੱਤ ਸੌ ਕਿਸਾਨ ਜਿਹੜੇ ਸ਼ਹੀਦ ਹੋਏ ਸੀਗੇ ਦਿੱਲੀ ਦੇ ਬਾਰਡਰਾਂ ਤੇ, ਤੇ ਉਹਨਾਂ ਨੂੰ ਸਮਰਪਿਤ ਜਿਹੜੇ ਸਾਡੇ ਸੰਗਰੂਰ ਜ਼ਿਲ੍ਹੇ ਦੇ ਸੱਤਰ ਤੋਂ ਪਚੱਤਰ ਜਿਹੜੇ ਕਿਸਾਨ ਸੀਗੇ ਉਹਨਾਂ ਦਾ ਨਾਮ ਲਿਖਿਆ ਗਿਆ ਸੀਗਾ ਤੇ ਉਹਨਾਂ ਨੂੰ ਸਮਰਪਿਤ ਇਹ ਚੌਂਕ ਕੀਤਾ ਗਿਆ ਸੀਗਾ। ਉਸ ਤੋਂ ਬਾਅਦ ਜਿਹੜੇ ਉਹਨਾਂ ਦੇ ਪਰਿਵਾਰ ਸੀਗੇ, ਉਹਨਾਂ ਦੇ ਪਰਿਵਾਰਾਂ ਨੂੰ ਇੱਥੇ ਬੁਲਾ ਕੇ ਉਹਨਾਂ ਦਾ ਪੂਰਾ ਮਾਣ ਸਨਮਾਨ ਵੀ ਕੀਤਾ ਗਿਆ ਸੀਗਾ।
ਕੀਰਤੀਪਾਲ, ਜ਼ੀ ਮੀਡੀਆ, ਸੰਗਰੂਰ।
ਤੇ ਗੁਰਦਾਸਪੁਰ ਦੇ ਮੰਡੀ ਚੌਕ ਦੀ ਗੱਲ ਕਰਾਂਗੇ। ਕੂੜੇ ਦੇ ਲੱਗੇ ਢੇਰ ਤੋਂ ਆਵਾਮ ਬੜੀ ਪਰੇਸ਼ਾਨ ਹੈ। ਕਈ ਵਾਰ ਸ਼ਿਕਾਇਤਾਂ ਕੀਤੀਆਂ ਗਈਆਂ, ਇਸ ਦੇ ਬਾਵਜੂਦ ਵੀ ਇਸ ਤੇ ਠੋਸ ਕਾਰਵਾਈ ਨਹੀਂ ਹੋ ਸਕੀ। ਕੂੜਿਆਂ ਦੇ ਢੇਰਾਂ ਦੇ ਨਾਲ ਦੁਕਾਨਦਾਰਾਂ ਦਾ ਕਾਰੋਬਾਰ ਵੀ ਵੱਡੀ ਗਿਣਤੀ ਵਿੱਚ ਪ੍ਰਭਾਵਿਤ ਹੋ ਰਿਹਾ। ਲਗਭਗ ਇਹਨਾਂ ਦੇ ਕਾਰੋਬਾਰ ਠੱਪ ਹੋ ਚੁੱਕੇ ਨੇ। ਧਾਰਮਿਕ ਸਥਾਨਾਂ ਦੇ ਹੋਣ ਬਾਵਜੂਦ ਵੀ ਸਫਾਈ ਦੇ ਵੱਲ ਵਿਸ਼ੇਸ਼ ਤੌਰ ਤੇ ਧਿਆਨ ਦੇਣ ਦੀ ਸਖਤ ਜ਼ਰੂਰਤ ਸੀ, ਜੋ ਕਦੇ ਨਹੀਂ ਦਿੱਤਾ ਗਿਆ। ਪ੍ਰਸ਼ਾਸਨ ਕੁੰਭਕਰਨ ਤੋਂ ਵੀ ਵੱਡੀ ਨੀਂਦ ਸੋ ਚੁੱਕਿਆ ਹੈ।
ਪੁਰ ਦੇ ਮੰਡੀ ਚੌਂਕ ਦੇ ਵਿੱਚ ਵੱਡੇ ਵੱਡੇ ਕੂੜਿਆਂ ਦੇ ਢੇਰ ਲੱਗਣ ਕਰਕੇ ਦੁਕਾਨਦਾਰ ਜਿਹੜੇ ਨੇ ਕਾਫੀ ਪਰੇਸ਼ਾਨ ਨੇ। ਦੁਕਾਨਦਾਰਾਂ ਦਾ ਕਹਿਣਾ ਹੈਗਾ ਕਿ ਲਾਗੇ ਇੱਕ ਮੰਦਿਰ ਵੀ ਹੈਗਾ ਵਾ, ਕਈ ਵਾਰ ਸ਼ਿਕਾਇਤਾਂ ਜਿਹੜੀਆਂ ਨੇ ਕੀਤੀਆਂ ਗਈਆਂ ਨੇ ਕਿ ਇੱਥੋਂ ਕੂੜੇ ਦੇ ਢੇਰ ਚੁੱਕੇ ਜਾਣ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਵੱਡੇ ਵੱਡੇ ਕੂੜੇ ਦੇ ਢੇਰ ਜਿਹੜੇ ਨੇ ਉਹ ਲੱਗੇ ਹੋਏ ਨੇ। ਬਿਲਕੁਲ ਇਹ ਜਿਹੜਾ ਵਾ ਰਸਤਾ ਜਿਹੜਾ ਜਾਂਦਾ ਵਾ ਪਠਾਨਕੋਟ ਨੂੰ ਰਸਤਾ ਜਾਂਦਾ ਹੈਗਾ, ਲਾਗੇ ਇੱਕ ਫਾਟਕ ਵੀ ਹੈਗਾ, ਲਾਗੇ ਇੱਕ ਮੰਦਿਰ ਵੀ ਹੈਗਾ ਵਾ, ਲੇਕਿਨ ਕਈ ਵਾਰ ਸ਼ਿਕਾਇਤਾਂ ਕਰਨ ਦੇ ਬਾਵਜੂਦ ਵੀ ਇੱਥੋਂ ਕੂੜੇ ਦੇ ਢੇਰ ਜਿਹੜੇ ਨੇ ਨਹੀਂ ਚੁੱਕੇ ਜਾ ਰਹੇ, ਜਿਸ ਕਰਕੇ ਲੋਕ ਜਿਹੜੇ ਨੇ, ਦੁਕਾਨਦਾਰ ਜਿਹੜੇ ਨੇ ਕਾਫੀ ਪਰੇਸ਼ਾਨ ਨੇ। ਗੱਲਬਾਤ ਕਰ ਲੈਂਦੇ ਆ। ਭਾਈ ਦੱਸ ਦਿਓ ਜੀ, ਇਹ ਕੂੜੇ ਦੇ ਢੇਰ ਕਦੋਂ ਤੱਕ ਲੱਗੇ ਹੈਗੇ ਨੇ ਤੇ ਕਿੰਨੀਆਂ ਸ਼ਿਕਾਇਤਾਂ ਕਰ ਚੁੱਕੇ ਹੋ?
ਇਹ ਭਾਜੀ ਪਹਿਲੇ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇਹਨੂੰ ਕਵਰਿੰਗ ਕਰਨ ਆਏ ਹੋ। ਇਹ ਭਾਜੀ ਘੱਟ ਤੋਂ ਘੱਟ ਵੀ ਤੇ ਸੱਤ ਅੱਠ ਮਹੀਨੇ ਹੋ ਗਏ ਆ ਇਹ ਵਾਲੇ ਲੱਗੇ ਦੇ। ਉਸ ਦਿਨ ਅਸੀਂ ਐਸਡੀਐਮ ਸਾਹਿਬ ਨੂੰ ਵੀ ਫੋਨ ਕੀਤਾ ਸੀ ਇਹ, ਤੇ ਉਹਨਾਂ ਨੇ ਈਓ ਸਾਹਿਬ ਨੂੰ ਫੋਨ ਕਰਕੇ ਕੂੜਾ ਚੁੱਕ ਕੇ ਲੈ ਗਏ। ਫੇਰ ਦੁਬਾਰਾ ਵਾਰ-ਵਾਰ ਇਹਨਾਂ ਨੂੰ ਕਹਿਣ ਤੇ ਵੀ ਐ ਨਹੀਂ ਹਟਦੇ ਪਏ, ਯਾਨੀ ਕਿ ਬਿਲਕੁਲ ਸ਼ਹਿਰ ਦੇ ਵਿੱਚ ਬਿਲਕੁਲ ਇਹ ਕੂੜੇ ਦਾ ਢੇਰ ਲੱਗੇ ਦੇ ਆ, ਲਾਗੇ ਮੰਦਰ ਵਾ, ਇਹਨਾਂ ਨੂੰ ਕਿੰਨੀ ਵਾਰੀ ਕਹਿ ਚੁੱਕੇ ਆ, ਦੁਕਾਨਾਂ ਵਾ ਲਾਗੇ, ਇੰਨੀ ਕੁ ਜ਼ਿਆਦਾ ਗੰਦਗੀ ਫੈਲ ਗਈ ਦੀ ਆ ਨਾ ਕਿ ਬਹੁਤ ਹੀ ਜ਼ਿਆਦਾ ਬੁਰਾ ਹਾਲ ਆ। ਲਾਗੇ ਜਿਹੜੇ ਜਿੰਨੇ ਵੀ ਸਾਡੇ ਦੁਕਾਨਦਾਰ ਆ ਸਾਰੇ ਬੜੇ ਪਰੇਸ਼ਾਨ ਹੋਏ ਦੇ ਆ।
ਭਾਜੀ ਗਾਹਕੀ 'ਚ ਕਿੰਨਾ ਕੁ ਫਰਕ ਪੈ ਰਿਹਾ?
ਬਾਕੀ ਦਾ ਵੀ ਕਾਫੀ ਫਰਕ ਪੈਂਦਾ, ਲੋਕ ਬਦਬੂ ਬਹੁਤ ਆਉਂਦੀ ਹੈ ਇੱਥੋਂ, ਮਤਲਬ ਬੈਠਾ ਨਹੀਂ ਜਾਂਦਾ, ਮਤਲਬ ਉਤਾਰ ਕੇ ਇਹ ਛੇਤੀ ਮਤਲਬ ਸਾਫ਼ ਹੋਣਾ ਚਾਹੀਦਾ, ਮਤਲਬ ਸਾਫ਼ ਸਫਾਈ ਹੋਣੀ ਚਾਹੀਦੀ ਹੈ। ਖਲਾਰਾ ਬਹੁਤ ਜ਼ਿਆਦਾ ਪੈ ਗਿਆ।
ਇਹ ਕੂੜਾ ਫਲਾਉਂਦਾ ਕਿੱਥੋਂ, ਕਿੱਥੋਂ ਲੈ ਕੇ ਆਉਂਦੇ ਕੂੜਾ?
ਸਾਰੇ ਸ਼ਹਿਰ ਦੇ ਇਕੱਠੇ ਕਰਕੇ ਆਏ ਆ ਜੀ, ਇਕੱਠੇ ਕਰਕੇ ਸਵੇਰੇ ਥੋੜਾ ਜਿਹਾ ਇਕੱਠਾ ਕਰ ਜਾਂਦੇ, ਫਿਰ ਸ਼ਾਮੀ ਸੁੱਟ ਜਾਂਦੇ। ਜਿਹਨਾਂ ਨੂੰ ਕਹੋ ਤੇ ਉਹ ਸਵੇਰੇ ਚਾਰ ਪੰਜ ਵਜੇ ਸੁੱਟ ਜਾਂਦੇ। ਸਾਡੀ ਦੁਕਾਨਾਂ ਦੇ ਆਉਣ ਤੋਂ, ਦੁਕਾਨਦਾਰਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਹੀ ਗੰਦ ਪਾ ਜਾਂਦੇ। ਇੱਥੇ ਇੰਨੀ ਸਮੈਲ ਆ ਰਹੀ ਹੈ, ਖਲੋਤਾ ਹੀ ਕਸਟਮਰ ਨੇ ਕੀ ਆਣਾ ਆ, ਸਮੈਲ ਦੇ ਲਾਗੇ ਖਲੋਤਾ ਕੋਈ।
ਹੂੰ ਤੇ ਸ਼ਿਕਾਇਤਾਂ ਵੀ ਕੀਤੀਆਂ ਫਿਰ?
ਕਿੰਨੀਆਂ ਕੰਪਲੇਂਟਾਂ ਕੀਤੀਆਂ, ਕਈ ਵਾਰੀ ਕਦੇ ਸੁੱਟਣ ਵਾਲੇ ਨੂੰ ਕਹਿ ਰਿਹਾ, ਈਓ ਸਾਹਿਬ ਨੇ ਉਦੋਂ ਆ ਕੇ ਤੇ ਮਾੜਾ ਜਿਹਾ ਚੁਕਾ ਗਿਆ, ਚੁਕਾ, ਪਰ ਇਹ ਕੰਮ ਥੋੜਾ ਚੁਕਾਤਾ, ਸਵੇਰੇ ਚੁਕਾਤਾ, ਸ਼ਾਮੀ ਫੇਰ ਸੁੱਟਤਾ, ਕੰਮ ਤੇ ਫੇਰ ਉਹੀ ਰਿਹਾ। ਤੁਸੀਂ ਤੁਸੀਂ ਆਪ ਦੇਖ ਲਓ, ਸਵੇਰ ਦਾ ਕੀ ਹੋਇਆ, ਕਿੰਨੇ ਖਲੋਣਾ ਇੱਥੇ ਆ ਕੇ।
ਬਿਲਕੁਲ, ਇਹ ਦੁਕਾਨਦਾਰ ਨੇ ਜਿਹਨਾਂ ਦਾ ਕਹਿਣਾ ਹੈਗਾ ਕਿ ਗਾਹਕੀ ਵਿੱਚ ਵੀ ਕਾਫੀ ਫਰਕ ਪੈ ਰਿਹਾ ਵਾ, ਲੋਕ ਜਿਹੜੇ ਨੇ ਦੁਕਾਨ ਤੇ ਨਹੀਂ ਚੜ੍ਹਦੇ ਹੈਗੇ। ਭਾਜੀ ਫਿਰ ਜਦੋਂ ਤੁਸੀਂ ਤੁਹਾਡਾ ਕ- ਕਾਰਾਂ ਦਾ ਕੰਮ ਹੈਗਾ ਵਾ, ਕਿੰਨਾ ਕੁ ਔਖਾ ਹੁੰਦਾ ਵਾ ਇੱਥੇ ਬਦਬੂ 'ਚ ਕੰਮ ਕਰਨਾ?
ਜੀ ਆਹ ਵੇਖੋ ਇੱਥੇ ਕੀ ਬਣ ਡਿਆ ਥੱਲੇ, ਇੱਥੇ ਥੱਲੇ ਲੰਮੇ ਪੈ ਕੇ ਕੂੜੇ ਦੇ ਨਾਲ ਹੀ ਕੰਮ ਕਰਨ ਡਏ। ਤੇ ਗਾਹਕ ਨੇ ਕਿੱਥੇ ਖਲੋਣਾ? ਕਹਿੰਦਾ ਤੁਸੀਂ ਤੇ ਗੰਦ ਵਿੱਚ ਬੈਠੇ ਹੋ, ਅਸੀਂ ਕਿੱਥੇ ਜਾਈਏ? ਇਸ ਕਰਕੇ ਕੰਮ ਕਰਨਾ ਬਹੁਤਾ ਔਖਾ ਹੋਇਆ ਵਾ।
ਮਤਲਬ ਬਦਬੂ ਖੈਰ ਸਾਰੇ ਫੈਲੀ ਪਈ ਹੈ।
ਮੈਂ ਕਿਹਾ ਕੋਈ ਆਣ ਕੇ ਦਸ ਮਿੰਟ ਲਾ ਕੇ ਬਹਿ ਕੇ ਤੇ ਵੇਖੇ, ਉਹ ਗਾਹਕ ਨਹੀਂ ਬਹਿੰਦਾ ਇੱਥੇ, ਕਹਿੰਦਾ ਤੁਸੀਂ ਬਹਿ ਸਕਦੇ ਹੋ, ਸਾਡੇ ਕੋਲ ਨਹੀਂ ਬੈਠਾ ਜਾਂਦਾ।
ਜਿਸ ਤਰ੍ਹਾਂ ਲਾਗੇ ਮੰਦਿਰ ਹੈਗਾ, ਫਿਰ ਮੰਦਿਰ ਜਿਹੜੇ ਅਹ, ਸ਼ਰਧਾਲੂ ਆਉਂਦੇ ਨੇ ਮੱਥਾ ਟੇਕਣ ਵਾਸਤੇ, ਉਹਨਾਂ ਵਾਸਤੇ ਮੁਸ਼ਕਲ ਹੁੰਦੀ ਆ।
ਉਹ ਤੇ ਭਾਜੀ ਹੁਣ ਸੜਕੋਂ ਜਿਹੜਾ ਲੰਘਣ ਡਿਆ ਉਹਦੇ ਵਾਸਤੇ ਵੀ ਇੰਨਾ ਔਖਾ ਹੋਇਆ ਪਿਆ, ਕਹਿਣ ਦੀ ਗੱਲ ਕੋਈ ਨਹੀਂ। ਲੋਕੀ ਮੂੰਹ ਢੱਕ ਕੇ ਲੰਘਦੇ ਨੇ ਇੱਥੋਂ, ਤੇ ਫਿਰ ਅਸੀਂ ਲਾਗੇ ਬੈਠੇ ਹਾਂ।
ਕੁਛ ਹੋਰ ਵੀ ਲੋਕ ਹੈਗੇ ਨੇ। ਭਾਈ, ਦੱਸ ਦਿਓ ਜੀ ਵੀ ਜਿਹੜਾ ਮੰਦਿਰ ਹੈਗਾ ਲਾਗੇ, ਤੇ ਮੰਦਿਰ ਵਾਸਤੇ ਜਿਹੜੇ ਸ਼ਰਧਾਲੂ ਆਉਂਦੇ ਉਹਨਾਂ ਨੂੰ ਫਿਰ ਮੁਸ਼ਕਲ ਨਹੀਂ ਹੁੰਦੀ?
ਭਾਜੀ, ਅਸੀਂ ਇਹਨਾਂ ਨੂੰ ਇੱਕ ਵਾਰੀ ਆਪਣੇ ਡੀਸੀ ਸਾਹਿਬ ਨੂੰ ਜਾਂ ਐਸਡੀਐਮ ਸਾਹਿਬ ਨੂੰ ਇੱਕ ਵਾਰੀ ਮੰਗ ਪੱਤਰ ਦੇਵਾਂਗੇ। ਜੇ ਇਹਨਾਂ ਨੇ ਨਾ ਹੱਲ ਕਰਵਾਇਆ, ਫਿਰ ਅਸੀਂ ਯਾਨੀ ਕਿ ਆਪਣਾ ਚੌਂਕ ਬੰਦ ਕਰਾਂਗੇ ਆਹ ਵਾਲਾ, ਤੇ ਅਸੀਂ ਪ੍ਰੋਟੈਕਸ਼ਨ ਕਰਾਂਗੇ, ਯਾਨੀ ਕਿ ਕਿਉਂਕਿ ਬਾਰ-ਬਾਰ ਕਹਿਣ ਤੇ ਜੇ ਨਾ ਹੱਲ ਹੋਇਆ ਆਹ ਵਾਲਾ, ਅਸੀਂ ਹੁਣ ਇੱਕ ਵਾਰੀ ਇਹਨਾਂ ਨੂੰ ਦੇਣਾ ਵਾ ਮੰਗ ਪੱਤਰ, ਮੰਦਰ ਵੱਲੋਂ ਦੇਵਾਂਗੇ ਮੰਗ ਪੱਤਰ ਅਸੀਂ ਸਾਰੇ ਦੁਕਾਨਦਾਰਾਂ ਨੂੰ ਲੈ ਕੇ ਜਿੰਨੀ ਮਾਰਕੀਟ ਵਾ, ਤੇ ਜੇ ਨਾ ਹੱਲ ਹੋਇਆ ਤੇ ਫਿਰ ਅਸੀਂ ਯਾਨੀ ਕਿ ਆਹ ਚੌਂਕ ਬੰਦ ਕਰਾਂਗੇ, ਯਾਨੀ ਕਿ ਆਹ ਜਾਮ ਲਾਵਾਂਗੇ ਅਸੀਂ ਫਿਰ।
ਕਿੰਨੀਆਂ ਕੁ ਦੁਕਾਨਾਂ ਨੇ ਆਸ-ਪਾਸ ਸਾਰੇ?
ਭਾਜੀ, ਬਹੁਤ ਜ਼ਿਆਦਾ। ਤੁਸੀਂ ਇੱਕ ਵਾਰੀ ਕੈਮਰਾ ਮਾਰ ਕੇ ਕੈਮਰਾਮੈਨ ਨੂੰ ਕਹੋ ਕੈਮਰਾ ਮਾਰ ਕੇ ਦੇਖੋ, ਬਿਲਕੁਲ ਸਾਰੀਆਂ ਦੁਕਾਨਾਂ ਵਾ ਇਸ ਟਾਈਮ ਸਾਰਾ ਯਾਨੀ ਕਿ ਮਾਰਕੀਟ ਦੇ ਵਿੱਚ ਆ। ਵੇਖੋ ਕਿੰਨਾ ਬੁਰਾ ਲੱਗਣ ਦਿਆ ਵਾ ਇਧਰੋਂ ਦੀ ਆਉਣ ਤੇ ਲੋਕਾਂ ਨੂੰ। ਅੰਦਰ ਐਗਜ਼ਿਟ ਜਦੋਂ ਆਉਂਦੇ ਆ, ਸ਼ਹਿਰ ਦੇ ਅੰਦਰ ਐਂਟਰ ਹੁੰਦੇ ਆ, ਤੇ ਵੇਖੋ ਕਿੰਨਾ ਬੁਰਾ ਹਾਲ ਹੋਏਦਾ ਵਾ ਇਹ ਵਾਲਾ।
ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਗੰਦਗੀ ਦੇ ਢੇਰ ਜਿਹੜੇ ਨੇ ਲੱਗੇ ਹੈਗੇ ਨੇ ਤੇ ਫਿਲਹਾਲ ਜਿਹੜੇ ਦੁਕਾਨਦਾਰ ਨੇ ਕਾਫੀ ਪਰੇਸ਼ਾਨ ਨੇ। ਦੁਕਾਨਦਾਰਾਂ ਦਾ ਕਹਿਣਾ ਹੈਗਾ ਕਿ ਇੱਥੇ ਕਾਫੀ ਦੁਕਾਨਾਂ ਨੇ, ਜਿਹੜੇ ਜਿਹੜੇ ਵਿਅਕਤੀ ਹੈਗੇ ਨੇ, ਜਿਹੜੇ ਦੁਕਾਨਦਾਰ ਹੈਗੇ ਨੇ, ਉਹ ਇੱਥੇ ਕੰਮ ਕਰਦੇ ਨੇ, ਕਾਰਾਂ ਕੂਰਾਂ ਠੀਕ ਦਾ ਕੰਮ ਕਰਨ ਦਾ ਕਰਦੇ ਨੇ, ਲੇਕਿਨ ਜਦੋਂ ਇੱਥੇ ਕਾਰਾਂ ਠੀਕ ਕਰਦੇ ਨੇ ਕਾਫੀ ਬਦਬੂ ਜਿਹੜੀ ਆਉਂਦੀ ਹੈਗੀ। ਲੋਕ ਕਾਫੀ ਪਰੇਸ਼ਾਨ ਨੇ। ਲੋਕਾਂ ਦਾ ਕਹਿਣਾ ਹੈਗਾ ਕਿ ਕਈ ਵਾਰ ਸ਼ਿਕਾਇਤਾਂ ਜਿਹੜੀਆਂ ਨੇ ਉਹ ਦਿੱਤੀਆਂ ਗਈਆਂ ਨੇ, ਲੇਕਿਨ ਕੋਈ ਹੱਲ ਨਹੀਂ ਹੋਇਆ। ਹੁਣ ਆਖਰੀ ਹੱਲ ਇਹਨਾਂ ਦੇ ਕੋਲ ਇਹ ਬਚਦਾ ਹੈਗਾ ਕਿ ਇਹ ਧਰਨਾ ਪ੍ਰਦਰਸ਼ਨ ਕਰਨਗੇ, ਇਸ ਚੌਂਕ ਨੂੰ ਬੰਦ ਕਰ ਦੇਣਗੇ ਜੇਕਰ ਇਹ ਕੂੜਾ ਨਾ ਚੁੱਕਿਆ ਗਿਆ।